ਰਾਗ ਬਿਲਾਵਲੁ ਬਾਣੀ ਭਗਤ ਕਬੀਰ ਜੀ ਕੀ। ਏਕ ਓੰਕਾਰ ਸਤਿਗੁਰ ਪ੍ਰਸਾਦ। ਦਰਮਾਦੇ ਠਾਢੇ ਦਰਬਾਰ, ਤੁਝ ਬਿਨ ਸੁਰਤ ਕਰੇ ਕੋ ਮੇਰੀ, ਦਰਸ਼ਨ ਦੀਜੇ ਖੋਲ ਕਵਾੜ। ਰਹਾਉ। ਤੁਮ ਧਨ ਧਨੀ ਉਦਾਰ ਤਿਆਗੀ, ਸਰਬਨਨ ਸੁਨੀਅਤ ਸੁਜਸ ਤੁਮਾਰ। ਮਾਂਗਿਓ ਕਾਹੇ ਰੰਕ ਸਭ ਦੇਖਿਓ, ਤੁਮ ਹੀ ਤੇ ਮੇਰੋ ਨਿਸਤਾਰ। ਜੈ ਦੇਉ ਨਾਮਾ ਬਿਪ ਸੁਦਾਮਾ, ਤਿਨ ਕੋ ਕਿਰਪਾ ਪਈ ਹੈ ਅਪਾਰ। ਕਹੈ ਕਬੀਰ ਤੁਮ ਸਮਰਥ ਦਾਤੇ, ਚਾਰ ਪਦਾਰਥ ਦੇਤ ਨਾ ਬਾਰ। ਜੈ ਦੇਉ ਨਾਮਾ ਬਿਪ ਸੁਦਾਮਾ, ਤਿਨ ਕੋ ਕਿਰਪਾ ਪਈ ਹੈ ਅਪਾਰ। ਕਹੈ ਕਬੀਰ ਤੁਮ ਸਮਰਥ ਦਾਤੇ, ਚਾਰ ਪਦਾਰਥ ਦੇਤ ਨਾ ਬਾਰ। ਇਹ ਸ਼ਬਦ ਸਤਿਗੁਰ ਕਬੀਰ ਮਹਾਰਾਜ ਜੀ ਦਾ ਰਾਗ ਬਿਲਾਵਲ ਦੇ ਵਿੱਚ ਧੰਨ ਧੰਨ ਚਵਰ ਛਤਰ ਦੇ ਮਾਲਕ ਗੁਰਤਾ ਗੱਦੀ ਸ੍ਰੀ ਗੁਰੂ ਗ੍ਰੰਥ ਸਾਹਿਬ ਜੀ ਦੇ ਵਿੱਚ ਅੰਗ 856 ਤੇ ਸੁਸ਼ੋਭਿਤ ਹੈ। ਸਤਿਗੁਰ ਕਬੀਰ ਮਹਾਰਾਜ ਜੀ ਸ਼ਬਦ ਦੇ ਵਿੱਚ ਸਮਝਾ ਰਹੇ ਹੈ ਕਿ ਤੇਰੇ ਜਿੰਨਾ ਕੋਈ ਦੁਨੀਆ ਤੇ ਦਾਤਾ ਨਹੀਂ ਹੈ, ਸਭ ਨੂੰ ਤੂੰ ਹੀ ਦੇ ਰਿਹਾ ਹੈ ਤੇ ਜਿਸ ਤੇ ਤੇਰੀ ਕਿਰਪਾ ਹੋ ਜਾਂਦੀ ਹੈ ਉਹੀ ਦੁਨੀਆ ਦਾ ਪਾਤਸ਼ਾਹ ਹੈ, ਬਾਕੀ ਤਾਂ ਸਭ ਮੰਗਤੇ ਹਨ। ਸੋ ਉਹਨਾਂ ਦੀ ਤਾਂਘ ਜਿਹੜੀ ਹੈ ਉਹ ਪਰਮਾਤਮਾ ਨੂੰ ਮਿਲਣ ਦੀ ਹੈ ਕਿ ਤੁਹਾਡੇ ਦਰਸ਼ਨ ਜੇਕਰ ਹੋ ਜਾਣ ਇੱਕ ਖਿੰਨ ਲਈ, ਇੱਕ ਛਿਨ ਲਈ, ਤਾਂ ਦੁਨੀਆ ਦੇ ਵਿੱਚ ਉਹ ਪ੍ਰਾਣੀ ਸਭ ਕੁਝ ਤਿਆਗ ਦਿੰਦਾ ਹੈ ਜਦੋਂ ਉਸ ਤੋਂ ਤੁਹਾਡੇ ਦਰਸ਼ਨ ਹੋ ਜਾਂਦੇ ਹੈ ਅਤੇ ਉਹਨੂੰ ਇਹੋ ਜਿਹਾ ਆਨੰਦ ਆਉਂਦਾ ਹੈ ਕਿ ਮੁੜ ਕੇ ਉਸ ਨੂੰ ਇਸ ਦੁਨੀਆ ਦੀ ਕੋਈ ਚਾਹਨਾ ਨਹੀਂ ਰਹਿੰਦੀ। ਇਸ ਕਰਕੇ ਜਿੰਨਿਆਂ ਵੀ ਜਿੰਨੇ ਮਹਾਪੁਰਸ਼ ਹੋਏ, ਜਿਨ੍ਹਾਂ ਤੇ ਤੁਹਾਡੀ ਕਿਰਪਾ ਹੋਈ ਹੈ, ਉਹਨਾਂ ਦਾ ਜਿਹੜੀ ਕੋਈ ਕਿਹਾ ਨਹੀਂ ਜਾ ਸਕਦਾ ਉਹਨਾਂ ਦੇ ਬਾਰੇ, ਕਿਉਂਕਿ ਜਿਨ੍ਹਾਂ ਨੇ ਇਹ ਮੰਨ ਲਿਆ ਉਹਨਾਂ ਦੇ ਬਾਰੇ ਹੀ ਕਹਿਣਾ ਬੜਾ ਮੁਸ਼ਕਲ ਹੈ, ਪਰ ਜਿਨ੍ਹਾਂ ਨੇ ਤੁਹਾਡੀ ਕਿਰਪਾ ਨੂੰ ਪ੍ਰਾਪਤ ਕਰ ਲਿਆ ਉਹਨਾਂ ਦੇ ਬਾਰੇ ਤਾਂ ਫਿਰ ਕੀ ਕੋਈ ਕਹਿ ਸਕਦਾ ਹੈ, ਕਿਉਂਕਿ ਤੁਹਾਡੇ ਜਿਹੜੇ ਗੁਣ ਹੈ ਉਹਨਾਂ ਨੂੰ ਬਿਆਨ ਜਿਹੜਾ ਕਿਸੇ ਨੂੰ ਅੱਜ ਤੱਕ ਕੋਈ ਕਰ ਨਹੀਂ ਸਕਿਆ ਤੇ ਨਾ ਕਰ ਸਕੇਗਾ। ਸੋ ਉਹ ਕਹਿੰਦੇ ਦਰਮਾਦੇ ਠਾਢੇ ਦਰਬਾਰ, ਮੈਂ ਤੁਹਾਡੇ ਦੁਆਰ ਤੇ ਆਇਆ ਹਾਂ। ਇਹ ਜਿਹੜਾ ਦਰ ਹੈ, ਦਰ ਤੇ ਜਾ ਕੇ ਗੁਰੂ ਜਿਹੜਾ ਹੈ ਉਹ ਦਰ ਤੱਕ ਤੁਹਾਨੂੰ ਪਹੁੰਚਾ ਸਕਦਾ ਹੈ। ਘਰ ਦੇ ਅੰਦਰ ਤੁਸੀਂ ਖੁਦ ਜਾਣਾ ਹੈ। ਘਰ ਕੋਈ ਉੱਥੇ ਕੁਵਾੜ ਬੰਦ ਨਹੀਂ ਹੋਏ ਹੋਏ, ਕੋਈ ਇਹੋ ਜਿਹਾ ਘਰ ਨਹੀਂ ਹੈ ਕਿ ਜਿੱਥੇ ਦਰਵਾਜ਼ੇ ਜਿਹੜੇ ਆ ਬੰਦ ਕੀਤੇ ਹੋਏ ਹੈ। ਦਰ ਤੱਕ ਹੀ ਪਹਿਲਾਂ ਤਾਂ ਪਹੁੰਚਣਾ ਇੰਨਾ ਔਖਾ ਹੈ ਕਿ ਦੁਨੀਆ ਤੋਂ ਮੋਹ ਭੰਗ ਕਰਨਾ, ਮੋਹ ਮਾਇਆ ਤੋਂ ਦੂਰ ਹੋਣਾ, ਇਹ ਕੋਈ ਛੋਟੀ ਜਿਹੀ ਗੱਲ ਨਹੀਂ ਹੈ। ਸੋ ਸਤਿਗੁਰੂ ਕਬੀਰ ਮਹਾਰਾਜ ਜੀ ਕਹਿ ਰਹੇ ਹੈ ਕਿ ਮੈਂ ਤੁਹਾਡੇ ਦੁਆਰ ਤੇ ਆਇਆ ਹਾਂ, ਮੈਨੂੰ ਆਪਣੇ ਦਰਸ਼ਨ ਦਿਓ। ਤੁਝ ਬਿਨ ਸੁਰਤ ਕਰੇ ਕੋ ਮੇਰੀ, ਦਰਸ਼ਨ ਦੀਜੇ ਖੋਲ ਕੁਆੜ। ਤੇਰੇ ਤੋਂ ਬਿਨਾਂ ਮੇਰੀ ਸੁਰਤ ਜਿਹੜੀ ਹੈ ਉਹ ਲੱਗ ਨਹੀਂ ਸਕਦੀ, ਕਿਉਂਕਿ ਜਿਵੇਂ ਜਿਵੇਂ ਗਿਆਨ ਜਿਹੜਾ ਹੈ ਵੱਧਦਾ ਹੈ, ਧਿਆਨ ਵੀ ਜਿਹੜਾ ਹੈ ਉਹ ਡੂੰਘਾ ਹੁੰਦਾ ਜਾਂਦਾ। ਅਤੇ ਜਦੋਂ ਧਿਆਨ ਡੂੰਘਾ ਹੋ ਜਾਂਦਾ ਤੇ ਸੁਰਤ ਫਿਰ ਪਰਮਾਤਮਾ ਦੇ ਨਾਲ ਜੁੜਨਾ ਸ਼ੁਰੂ ਹੋ ਜਾਂਦਾ ਤੇ ਮਨ ਜਿਹੜਾ ਹੈ ਉਹਦਾ ਚੰਚਲਪੁਣਾ ਦੂਰ ਹੋ ਜਾਂਦਾ, ਕਿਉਂਕਿ ਮਨ ਇੱਕ ਇਹੋ ਜਿਹਾ ਮੁਜੱਸਮਾ ਬਣਾਇਆ ਹੋਇਆ ਕਿ ਜਿਹਦੇ ਵਿੱਚ ਹਰ ਟਾਈਮ ਆਸ਼ਾ ਤ੍ਰਿਸ਼ਨਾਵਾਂ ਜਾਗਦੀਆਂ, ਕਿਉਂਕਿ ਪੰਜ ਵਿਕਾਰ ਜਿਹੜੇ ਹੈ ਉਹ ਬੰਦੇ ਨੂੰ ਟਿਕਣ ਨਹੀਂ ਦਿੰਦੇ। ਤੇ ਨਾਲ ਦੇ ਨਾਲ ਜਿਹੜੇ ਇੰਦਰੇ ਹੈ, ਗਿਆਨ ਇੰਦਰੇ, ਉਹਨਾਂ ਦਾ ਵੀ ਜਿਹੜਾ ਧਿਆਨ ਹੈ ਹਰ ਟਾਈਮ ਮਾੜੇ ਵਿਸ਼ੇ ਵਿਕਾਰਾਂ ਦੇ ਵੱਲ ਹੁੰਦਾ। ਇਸੇ ਕਰਕੇ ਸਤਿਗੁਰੂ ਰਵਿਦਾਸ ਮਹਾਰਾਜ ਨੂੰ ਕਹਿਣਾ ਪੈ ਗਿਆ ਕਿ ਜਿਨ੍ਹਾਂ ਦੇ ਵਿੱਚ ਇੱਕ ਇੱਕ ਦੋਸ਼ ਹੈ, ਮਿਰਗ ਜਿਹੜਾ ਹੈ ਉਹ ਕੰਨਾਂ ਦੇ ਕਰਕੇ ਦੁਨੀਆ ਤੋਂ ਚਲੇ ਜਾਂਦਾ ਜਦੋਂ ਕੰਡੇ ਖੇੜੇ ਦੀ ਆਵਾਜ਼ ਆਉਂਦੀ ਹੈ। ਜਿਹੜੀ ਮੱਛੀ ਹੈ ਉਹ ਜੀਭ ਦੇ ਰਸ ਕਰਕੇ ਕਿ ਮੈਂ ਸਵਾਦ ਲੈਣਾ ਹੈ, ਸ਼ਿਕਾਰੀ ਦੀ ਕੁੰਡੀ ਦੇ ਵਿੱਚ ਫਸ ਕੇ ਮਰ ਜਾਂਦੀ ਹੈ। ਭਰਿੰਗ ਜਿਹੜਾ ਹੈ ਉਹ ਜਿਹੜਾ ਜਦੋਂ ਫੁੱਲਾਂ ਨੂੰ ਚੂਸਦਾ ਚੂਸਦਾ ਉਹਦੇ ਵਿੱਚ ਹੀ ਐਸਾ ਨਾਸਾਂ ਦੀ ਸੁਗੰਧੀ ਦੇ ਵਿੱਚ ਮਸਤ ਹੁੰਦਾ ਕਿ ਫੁੱਲ ਦੀਆਂ ਪੰਖੜੀਆਂ ਬੰਦ ਹੋ ਜਾਂਦੀਆਂ ਤੇ ਵਿੱਚ ਹੀ ਖਤਮ ਹੋ ਜਾਂਦਾ। ਪਤੰਗਾ ਜਿਹੜਾ ਹੈ ਉਹਨੂੰ ਉਹਦੀਆਂ ਅੱਖਾਂ ਨੂੰ ਰੂਪ ਜਿਹੜਾ ਬਹੁਤ ਸੋਹਣਾ ਲਾਟਦਾ ਲੱਗਦਾ ਹੈ, ਉਹ ਉਹਦੇ ਤੇ ਮਰ ਜਾਂਦਾ। ਤੇ ਜਿਹੜਾ ਹਾਥੀ ਹੈ ਉਹ ਕਾਮ ਦੇ ਦੁੱਖ ਦੇ ਵਿੱਚ ਮਰ ਜਾਂਦਾ। ਤੋ ਸਤਿਗੁਰੂ ਰਵਿਦਾਸ ਮਹਾਰਾਜ ਨੇ ਕਿਹਾ ਕਿ ਪੰਜੇ ਵਿਕਾਰ ਜਿਹੜੇ ਇੰਦਰਿਆਂ ਦੇ ਤੇਰੇ ਲੱਗੇ ਹੋਏ ਆ ਤੈਨੂੰ, ਫਿਰ ਤੂੰ ਕੀ ਕਰੇਗਾ, ਤੇਰਾ ਇਲਾਜ ਕੀ ਹੈ? ਤੇ ਇਲਾਜ ਇਹੋ ਹੀ ਹੈ ਕਿ ਇਹਨਾਂ ਵਿਕਾਰਾਂ ਤੋਂ ਬਚਣ ਲਈ ਇਹਨਾਂ ਦਾ ਸੰਤੋਖ ਜਿਹੜਾ ਇੰਨਾ ਆ ਜਾਣਾ ਚਾਹੀਦਾ ਕਿ ਸਾਨੂੰ ਕਿਸੇ ਦੇ ਇਹੋ ਹੀ ਲੱਗੇ ਕਿ ਜੋ ਤੂੰ ਦਿੱਤਾ ਇਹੋ ਹੀ ਹੈ ਸਾਰਾ ਕੁਝ, ਇਸ ਤੋਂ ਅੱਗੇ ਸਾਡੀ ਕੋਈ ਇੱਛਾ ਨਹੀਂ ਹੈ, ਸਿਰਫ ਤੇਰੇ ਦਰਸ਼ਨ ਦੀ ਤਾਂਘ ਹੈ। ਤੁਝ ਬਿਨ ਸੁਰਤ ਕਰੇ ਕੋ ਮੇਰੀ, ਦਰਸ਼ਨ ਦੀਜੇ ਖੋਲ ਕੁਵਾੜ। ਆਪਣੇ ਦਰਸ਼ਨ ਦਿਓ, ਕਿਉਂਕਿ ਦਰਸ਼ਨ ਕੁਵਾੜ ਉਦੋਂ ਖੁੱਲਣਾ ਹੈ ਜਦੋਂ 9 ਦੇ 9 ਦਰਵਾਜ਼ੇ ਜਿਹੜੇ ਬੰਦ ਹੋ ਜਾਂਦੇ ਹੈ। ਜਿੰਨੀ ਦੇਰ ਤੱਕ ਇਹ ਬੰਦ ਨਹੀਂ ਹੁੰਦੇ ਤਾਂ 10ਵਾਂ ਦਵਾਰ ਖੁੱਲ ਹੀ ਨਹੀਂ ਸਕਦਾ। ਇਸੇ ਕਰਕੇ ਉਹਨੂੰ ਸੱਚਖੰਡ ਕਿਹਾ, ਇਸੇ ਕਰਕੇ ਬੇਗਮਪੁਰਾ ਕਿਹਾ, ਇਸੇ ਕਰਕੇ ਉਸ ਦੇ ਵਿੱਚ ਜਿੰਨੇ ਵੀ ਗਏ ਉਹਨੂੰ 10ਵਾਂ ਦਵਾਰ ਕਹਿ ਦਿੱਤਾ। ਸੋ ਇਸ ਕਰਕੇ ਜਦੋਂ ਪਰਮਾਤਮਾ ਦੇ ਦਰਸ਼ਨ ਹੁੰਦੇ ਹੈ ਤਾਂ ਦੁਨੀਆ ਦੀ ਫਿਰ ਕਿਸੇ ਵੀ ਚੀਜ਼ ਦੀ ਲਾਲਸਾ ਜਿਹੜੀ ਖਤਮ ਹੋਈ ਹੁੰਦੀ ਹੈ। ਸੋ ਇਹ ਜਿਹੜਾ ਉਹਨਾਂ ਨੇ ਕਿਹਾ ਕਿ ਦਰਸ਼ਨ ਮੈਨੂੰ ਦਿਓ। ਤੁਮ ਧਨ ਧਨੀ ਉਦਾਰ ਤਿਆਗੀ, ਸਰਬਣ ਸੁਨੀਅਤ ਸੁਜਸ ਤੁਮਾਰ। ਤੂੰ ਹੀ ਜਿਹੜਾ ਦੁਨੀਆ ਦਾ ਸਭ ਤੋਂ ਜ਼ਿਆਦਾ ਅਮੀਰ ਹੈ। ਧਨ ਧਨੀ, ਧਨੀ ਜੋ ਹੈ ਉਹ ਅਮੀਰ ਹੈ। ਦੁਨੀਆ ਦੇ ਵਿੱਚ ਕੋਈ ਵੀ ਤੇਰੇ ਤੋਂ ਵੱਡਾ ਅਮੀਰ ਅੱਜ ਤੱਕ ਪੈਦਾ ਨਹੀਂ ਹੋਇਆ। ਉਦਾਰ ਤਿਆਗੀ, ਦੂਸਰਿਆਂ ਦਾ ਭਲਾ ਕਰਨ ਵਾਲਾ, ਹਰ ਟਾਈਮ ਹਰ ਇੱਕ ਨੂੰ ਦੇਣ ਵਾਲਾ। ਸਰਬਨ ਸੁਨੀਅਤ ਸੁਜਸ ਤੁਮਾਰ, ਕਹਿੰਦੇ ਤੇਰਾ ਹਰ ਟਾਈਮ ਜਸ ਜਿਹੜਾ ਹੈ ਇਹ ਕੰਨਾਂ ਨੂੰ ਸੁਣਨ ਲਈ ਮਿਲੇ, ਕਿਉਂਕਿ ਜਿੰਨੀ ਦੇਰ ਤੱਕ ਅਸੀਂ ਦੁਨੀਆ ਦੀ ਮੋਹ ਮਾਇਆ ਤੋਂ ਦੂਰ ਨਹੀਂ ਹੋ ਜਾਂਦੇ, ਉਨੀ ਦੇਰ ਤੱਕ ਸਾਡੀ ਸੁਰਤ ਕਦੀ ਲੱਗ ਨਹੀਂ ਸਕਦੀ। ਸੋ ਇਸੇ ਕਰਕੇ ਉਹਨਾਂ ਨੇ ਕਿਹਾ, ਜਿਤ ਦਰ ਬਸੇ ਕਵਨ ਦਰ ਕਹੀਏ, ਦਰ ਭੀਤਰ ਦਰ ਕਵਨ ਲਹੇ। ਜਿੱਥੇ ਪਰਮਾਤਮਾ ਦਾ ਵਾਸਾ ਹੈ, ਉਹ ਦਰ ਨੂੰ ਕੀ ਕਹੀਏ, ਉਹ ਕਾਹਦੇ ਵਿੱਚ ਹੈ, ਕਿੱਥੇ ਹੈ? ਦੁਨੀਆ ਲੱਭ ਲਵੇ, ਉਹਨੂੰ ਕੋਈ ਸੜਕ ਨਹੀਂ ਜਾਂਦੀ, ਨਾ ਅੱਜ ਤੱਕ ਬਣੀ ਹੈ ਸੜਕ, ਨਾ ਬਣਨੀ ਹੈ। ਤੇ ਜਦੋਂ ਉਹਨੂੰ ਮਿਲਣਾ ਹੈ, ਮਿਲਣਾ ਵੀ ਉਹਨੂੰ ਮਨ ਦੇ ਵਿੱਚ ਹੈ, ਕਿਸੇ ਨੂੰ ਉਦੋਂ ਵੀ ਪਤਾ ਨਹੀਂ ਲੱਗਦਾ ਕਿ ਇਹਨੂੰ ਕਦੋਂ ਆਇਆ ਤੇ ਕਦੋਂ ਚਲੇ ਗਿਆ। ਦਰ ਭੀਤਰ ਦਰ ਕਵਣ ਲਹੇ, ਜਿਸ ਦਰ ਕਾਰਨ ਫਿਰੇ ਉਦਾਸੀ, ਸੋ ਦਰ ਕੋਈ ਆਏ ਕਹੇ। ਜਿਸ ਦੇ ਲਈ ਇਸ ਸੰਸਾਰ ਤੋਂ ਉਦਾਸ ਹੁੰਦਾ ਹੈ ਬੰਦਾ, ਜਿੰਨੀ ਦੇਰ ਤੱਕ ਇਸ ਸੰਸਾਰ ਤੋਂ ਉਦਾਸ ਨਹੀਂ ਹੁੰਦਾ, ਉਹਦੇ ਦਰ ਤੇ ਪਹੁੰਚਿਆ ਨਹੀਂ ਜਾ ਸਕਦਾ। ਔਰ ਉਹਦਾ ਦਰ ਕਿਹੋ ਜਿਹਾ ਹੈ ਇਹ ਕਿਸੇ ਨੇ ਦੱਸਿਆ ਨਹੀਂ, ਕਿਉਂਕਿ ਉਹਦਾ ਦਰ ਜਿਹੜਾ ਹੈ, ਸਤਿਗੁਰੂ ਨਾਨਕ ਪਾਤਸ਼ਾਹ ਜੀ ਨੇ ਜੋ ਕਿਹਾ, ਸੋ ਦਰ ਕਿਹਾ ਸੋ ਘਰ ਕੇਹਾ, ਜਿਤ ਵੈ ਸਰਬ ਸਮਾਲੇ। ਜਿੱਥੇ ਕਹਿੰਦੇ ਬੈਠ ਕੇ ਤੂੰ ਸਾਰੀ ਦੁਨੀਆ ਸ੍ਰਿਸ਼ਟੀ ਨੂੰ ਸੰਭਾਲ ਰਿਹਾ, ਦੇਖ ਰਿਹਾ, ਉਹ ਦਰ ਕਿਹੋ ਜਿਹਾ ਹੈ, ਉਹ ਘਰ ਕਿਹੋ ਜਿਹਾ ਹੈ। ਬੜੀ ਸਾਇੰਸ ਨੇ ਤਰੱਕੀ ਕਰ ਲਈ ਹੈ। ਇਹ ਦਰ ਤੇ ਘਰ ਸਾਇੰਸ ਨੂੰ ਲੱਭਿਆ ਨਹੀਂ ਕਦੀ, ਨਾ ਲੱਭਣਾ ਹੈ, ਕਿਉਂਕਿ ਇੱਕ ਬਹੁਤ ਵੱਡਾ ਗਿਆਨ ਦਾ ਵਿਸ਼ਾ ਹੈ, ਕਿਉਂਕਿ ਮਨ ਦੇ ਵਿੱਚ ਹੀ ਸਾਰਾ ਕੁਝ ਹੈ, ਮਨ ਦੀ ਹੀ ਖੇਡ ਹੈ। ਸੋ ਜਿੰਨੀ ਦੇਰ ਤੱਕ ਸਾਡੇ ਸਰਬਣ ਜਿਹੜੇ ਕੰਨ ਜਿਹੜੇ ਹੈ ਉਸ ਦੇ ਜਸ ਨੂੰ ਸੁਣਦੇ ਨਹੀਂ ਔਰ ਜਸ ਸੁਣ ਕੇ ਹਿਰਦੇ ਤੱਕ ਪਹੁੰਚਦਾ ਨਹੀਂ, ਉਨੀ ਦੇਰ ਤੱਕ ਜਿਹੜਾ ਉਸ ਦੇ ਦੁਆਰ ਤੇ ਪਹੁੰਚ ਕੇ ਦਰਸ਼ਨ ਨਹੀਂ ਹੋ ਸਕਦੇ। ਮੰਗਿਓ ਕਾਹੇ ਰੰਕ ਸਭ ਦੇਖਿਓ, ਤੁਮ ਹੀ ਤੇ ਮੇਰੋ ਨਿਸਤਾਰ। ਕਹਿੰਦੇ ਤੇਰੇ ਦਰ ਤੋਂ ਹੀ ਸਾਰੇ ਮੰਗਤੇ ਮੰਗਦੇ ਹਨ, ਕੋਈ ਦੁਨੀਆ ਤੇ ਦਾਤਾ ਨਹੀਂ ਹੈ, ਤੂੰ ਸਭ ਨੂੰ ਹੀ ਦਿੰਦਾ ਹੈ ਤੇ ਮੈਨੂੰ ਵੀ ਤਾਰਨ ਵਾਲਾ ਤੂੰ ਹੀ ਹੈ, ਕਿਉਂਕਿ ਤੇਰੇ ਦਰ ਤੇ ਤਾਂ ਕਿਹਾ ਹੀ ਨਹੀਂ ਜਾ ਸਕਦਾ ਕੌੜੇ ਕਿਹੜੇ ਮੰਗਤੇ ਖੜੇ ਆ, ਜਿਨ੍ਹਾਂ ਨੂੰ ਦੁਨੀਆ ਪੂਜ ਰਹੀ ਹੈ ਉਹ ਤੇਰੇ ਦਰ ਤੇ ਮੰਗਤੇ ਆ। ਬਾਜੇ ਨਾਦ ਅਨੇਕ ਅਸੰਖਾ, ਕੇਤੇ ਬਾਵਣ ਹਾਰੇ, ਕੇਤੇ ਰਾਗ ਪਰੀ ਸਿਉ ਕਹੀਏ, ਕੇਤੇ ਗਾਵਣ ਹਾਰੇ। ਤੇਰੇ ਦਰ ਤੇ ਕਿੰਨੇ ਕੁ ਹੈ, ਕਿੰਨੇ ਕੁ ਦੁਨੀਆ ਮੰਗ ਰਹੀ ਹੈ, ਪਰ ਤੂੰ ਸਭ ਨੂੰ ਦੇ ਰਿਹਾ ਹੈ। ਤੇਰੇ ਦਰ ਦੇ ਸਾਰੇ ਹੀ ਮੰਗਤੇ ਹੈ, ਪਰ ਜਿਸ ਨੂੰ ਵੀ ਤੂੰ ਦਿੰਨਾ ਉਸ ਤੋਂ ਕਦੀ ਮੰਗਦਾ ਕੁਛ ਨਹੀਂ ਹੈ। ਤੇਰੇ ਦਰਸ਼ਨ ਕਰਨ ਲਈ ਇਸ ਦੁਨੀਆ ਦੇ ਮੋਹ ਮਾਇਆ ਨੂੰ ਛੱਡ ਕੇ ਦੁਨੀਆ ਤੋਂ ਉਦਾਸ ਹੋਣਾ ਪੈਂਦਾ, ਤਾਂ ਤੇਰਾ ਜਿਹੜਾ ਦਰ ਹੈ, ਤਾਂ ਜਿਹੜਾ ਤੇਰਾ ਘਰ ਹੈ, ਉੱਥੇ ਪਹੁੰਚਿਆ ਜਾ ਸਕਦਾ। ਇਸੇ ਕਰਕੇ ਸਤਿਗੁਰ ਪਾਤਸ਼ਾਹ ਜੀ ਕਹਿ ਰਹੇ ਹੈ, ਸੋ ਦਰ ਕੇਹਾ ਸੋ ਘਰ ਕੇਹਾ ਜਿਤ ਬਹਿ ਸਰਬ ਸਮਾਲੇ। ਜਿੱਥੇ ਬੈਠ ਕੇ, ਜਿੱਥੇ ਚੌਂਕੜਾ ਮਾਰ ਕੇ ਆਸਣ ਲਾ ਕੇ ਬੈਠੇ ਆ ਤੁਸੀਂ, ਦੁਨੀਆ ਲੱਭ ਪਾ ਰਹੀ ਹੈ, ਹੈ ਕਣ ਕਣ ਦੇ ਵਿੱਚ ਹੈ, ਕਿਉਂਕਿ ਉਸਨੇ ਦੁਨੀਆ ਬਣਾ ਕੇ ਵਿੱਚ ਹੀ ਰਮ ਗਿਆ। ਤੇ ਇੱਕੋ ਹੀ ਹੈ ਕਿ ਜਦੋਂ ਦਰਸ਼ਨ ਪੈਣੇ ਹੈ ਤਾਂ ਦੁਨੀਆ ਨੂੰ ਕੂੜ ਸਮਝ ਕੇ ਛੱਡਣਾ ਪੈਣਾ। ਇਸੇ ਕਰਕੇ ਦੁਨੀਆ ਦਾ ਸਭ ਤੋਂ ਵੱਡਾ ਦਾਤਾ ਪਰਮਾਤਮਾ ਹੈ। ਜੈ ਦੇਵ ਨਾਮਾ ਵਿਪ ਸੁਦਾਮਾ ਤਿਨ ਕੋ ਕਿਰਪਾ ਭਈ ਹੈ ਅਪਾਰ। ਸਤਿਗੁਰ ਜੈਦੇਵ ਜੀ ਨੂੰ ਤੁਸੀਂ ਕਿਰਪਾ ਕੀਤੀ, ਬੇਅੰਤ ਕਿਰਪਾ ਹੋਈ ਦੁਨੀਆ ਦੇ ਉੱਤੇ। ਗੀਤ ਗੋਬਿੰਦ ਜੋ ਗਾਏ, ਅੱਜ ਜੈਦੇਵ ਨੂੰ ਦੁਨੀਆ ਜਿਹੜੀ ਪੂਜ ਰਹੀ ਹੈ, ਤੁਹਾਡੀ ਕਿਰਪਾ ਹੈ। ਨਾਮਦੇਵ ਜੀ ਨੂੰ ਦੁਨੀਆ ਪੂਜ ਰਹੀ ਹੈ, ਕਿਉਂਕਿ ਐਸੀ ਪ੍ਰੀਤ ਲਗਾਈ ਉਹਨਾਂ ਨੇ ਕਿ ਤੁਹਾਡੀ ਇੰਨੀ ਕਿਰਪਾ ਹੋਈ ਕਿ ਜਿਹਨੂੰ ਕੋਈ ਗਿਣਦਾ ਨਹੀਂ ਸੀ ਕਿਤੇ, ਉਸ ਨਾਮਦੇਵ ਜੀ ਨੂੰ ਲੱਖਾਂ ਦੇ ਵਿੱਚ ਗਿਣਿਆ ਗਿਆ। ਗੋਬਿੰਦ ਗੋਬਿੰਦ ਸੰਗ ਨਾਮਦੇਵ ਮਨ ਲੀਣਾ, ਆੜ ਦਾਮ ਕੋ ਛਿਪਰ ਭਇਓ ਗੁਣੇ ਲਖੀਣਾ। ਜਿਨ੍ਹਾਂ ਤੇ ਕਿਰਪਾ ਹੋਈ ਤੁਹਾਡੀ, ਵਿਪਰ ਸੁਦਾਮਾ, ਵਿਪਰ ਸੁਦਾਮਾ ਜਿਹੜਾ ਸੀਗਾ ਉਸ ਤੇ ਵੀ ਤੁਹਾਡੀ ਕਿਰਪਾ ਹੋਈ ਹੈ, ਤਾਂ ਹੀ ਕ੍ਰਿਸ਼ਨ ਦੇ ਦਰ ਤੇ ਉਸ ਦਾ ਸਤਿਕਾਰ ਹੋਇਆ, ਤੁਹਾਡੀ ਕਿਰਪਾ ਹੋਈ ਹੈ। ਤਿੰਨ ਕੋ ਕਿਰਪਾ ਪਈ ਹੈ ਅਪਾਰ, ਉਹਨਾਂ ਦੇ ਉੱਤੇ ਜਿਨ੍ਹਾਂ ਤੇ ਤੁਹਾਡੀ ਕਿਰਪਾ ਹੋਈ, ਬੇਅੰਤ ਕਿਰਪਾ ਦੇ ਕਰਕੇ ਉਹ ਦੁਨੀਆ ਦੇ ਉੱਤੇ ਅੱਜ ਪੂਜੇ ਜਾ ਰਹੇ ਹੈ। ਸੋ ਕੈਸਾ ਤੁਹਾਡਾ ਦਰ ਹੈ, ਕਿਸ ਤਰ੍ਹਾਂ ਦੇ ਤੁਸੀਂ ਹੋ? ਸੋ ਪੁਰਖ ਨਿਰੰਜਨ ਹਰ ਪੁਰਖ ਨਿਰੰਜਨ ਹਰ ਅਗਮਾ ਅਗੰਮ ਅਪਾਰਾ। ਸਭ ਧਿਆਵੇ ਸਭ ਧਿਆਵੇ ਤੁਧ ਜੀ ਹਰ ਸੱਚੇ ਸਿਰਜਣਹਾਰ। ਸਾਰੀ ਦੁਨੀਆ ਤੁਹਾਨੂੰ ਧਿਆ ਰਹੀ, ਸਾਰੀ ਦੁਨੀਆ ਤੁਹਾਨੂੰ ਅਰਾਧ ਰਹੀ ਹੈ, ਸਾਰੀ ਦੁਨੀਆ ਤੁਹਾਡਾ ਸਿਮਰਨ ਕਰ ਰਹੀ ਹੈ, ਕਿਉਂਕਿ ਤੁਹਾਡੇ ਜੋ ਤੁਹਾਡਾ ਰੂਪ ਹੈ, ਰੇਖਾ ਹੈ, ਸਭ ਕੁਝ ਜੋ ਵੀ ਹੈ ਉਸ ਤੇ ਕੋਈ ਦਾਗ ਨਹੀਂ ਹੈ। ਐਸੇ ਤੁਸੀਂ ਦੁਨੀਆ ਦੇ ਪਰਮ ਪੁਰਖ ਹੋ। ਸੋ ਜਿਹੜਾ ਤੁਹਾਡਾ ਜਸ ਹੈ, ਗੁਣ ਹੈ, ਉਹਨਾਂ ਨੂੰ ਦੱਸਿਆ ਨਹੀਂ ਜਾ ਸਕਦਾ, ਗਾਇਆ ਨਹੀਂ ਜਾ ਸਕਦਾ, ਇੰਨੇ ਕੁ ਅਪਰ ਅਪਾਰ ਹੈ। ਸੋ ਸਤਿਗੁਰ ਕਬੀਰ ਮਹਾਰਾਜ ਜੀ ਕਹਿੰਦੇ ਕਿ ਜੈ ਦੇਵ ਨਾਮਾ ਬਿਪ ਸੁਦਾਮਾ ਤਿਨ ਕੋ ਕਿਰਪਾ ਭਈ ਹੈ ਅਪਾਰ। ਕਹੇ ਕਬੀਰ ਤੁਮ ਸਮਰੱਥ ਦਾਤੇ ਚਾਰ ਪਦਾਰਥ ਦੇਤ ਨਾ ਬਾਤ। ਸਤਿਗੁਰ ਕਬੀਰ ਮਹਾਰਾਜ ਜੀ ਕਹਿੰਦੇ ਕਿ ਤੂੰ ਹੀ ਦੁਨੀਆ ਤੇ ਸਮਰੱਥ ਹੈ, ਜੈਸਾ ਤੂੰ ਤੈਸਾ ਤੂੰ ਹੀ, ਕਿਆ ਉਪਮਾ ਦੀਜੇ। ਤੇਰੇ ਵਰਗਾ ਦੁਨੀਆ ਤੇ ਹੈ ਹੀ ਨਹੀਂ ਕੋਈ। ਜਿਸ ਤੇ ਤੁਸੀਂ ਕਿਰਪਾ ਕਰਦੇ ਹੈ ਤਾਂ ਉਸ ਨੂੰ ਇਹ ਜਿਹੜੇ ਦੁਨੀਆ ਨੇ ਚਾਰ ਪਦਾਰਥ ਕਹੇ ਉਹਨਾਂ ਤੋਂ ਪਹਿਲਾਂ ਦੇਣ ਲੱਗੇ ਤੁਸੀਂ ਇੱਕ ਮਿੰਟ ਲਾਉਂਦੇ ਹੈ। ਚਾਰ ਪਦਾਰਥ ਕੀ ਹੈ? ਧਰਮ, ਅਰਥ, ਕਾਮ ਤੇ ਮੋਖ। ਸੋ ਇਹ ਜਿਹੜੇ ਚਾਰ ਪਦਾਰਥ ਹੈ, ਚਾਰ ਪਦਾਰਥ ਜੇ ਕੋ ਮੰਗੇ, ਸਾਧ ਜਨਾਂ ਕੀ ਸੇਵਾ ਲਾਗੇ। ਸੋ ਜਿਨ੍ਹਾਂ ਨੇ ਇਹਨਾਂ ਪਦਾਰਥਾਂ ਨੂੰ ਪਾਇਆ, ਉਹਨਾਂ ਤੇ ਤੇਰੀ ਕਿਰਪਾ ਹੋਈ, ਇੱਕ ਮਿੰਟ ਵੀ ਨਹੀਂ ਲੱਗਾ। ਸੋ ਸਤਿਗੁਰੂ ਕਬੀਰ ਮਹਾਰਾਜ ਜੀ ਉਸ ਪਰਮਾਤਮਾ ਦੇ ਚਰਨਾਂ ਦੇ ਵਿੱਚ ਅਰਜ਼ੋਈ ਬੇਨਤੀ ਕਰ ਰਹੇ ਹੈ, ਜਿਹੜੇ ਕਿ ਪ੍ਰਾਣੀ ਨੂੰ ਸਮਝਾ ਰਹੇ ਹੈ ਕਿ ਜੇਕਰ ਉਸ ਦੇ ਦਰਸ਼ਨ ਕਰਨੇ ਹੈ ਤਾਂ ਮੋਹ ਮਾਇਆ ਤੋਂ ਦੂਰ ਹੋ ਜਾਓ, ਕਿਉਂਕਿ ਇਹ ਜਿਹੜੀ ਦੁਨੀਆ ਦੀ ਮੋਹ ਮਾਇਆ ਹੈ, ਇਹ ਉਸ ਦੀ ਛਾਂ ਹੈ। ਅਸਲੀ ਰੂਪ ਉਸ ਦਾ ਜੋ ਹੈ, ਉਸ ਦੀ ਛਾਂ ਹੈ ਤੇ ਕਣ ਕਣ ਦੇ ਵਿੱਚ ਉਹ ਬਿਰਾਜਮਾਨ ਹੈ। ਸੋ ਉਸ ਦੇ ਦਰ ਤੇ ਪਹੁੰਚ ਕੇ ਜਿਹੜੇ ਪਹੁੰਚ ਜਾਂਦੇ ਹੈ, ਉਹ ਉਸ ਪਰਮਾਤਮਾ ਦੇ ਨਾਲ ਅਭੇਦ ਹੋ ਜਾਂਦੇ ਹੈ, ਕੋਈ ਭੇਦ ਨਹੀਂ ਰਹਿੰਦਾ ਫਿਰ, ਕਿਉਂਕਿ ਉਸ ਦੇ ਦਰ ਤੇ ਜਿਨ੍ਹਾਂ ਨੇ ਦਰਸ਼ਨ ਕੀਤੇ, ਉਹ ਆਨੰਦ ਵਿੱਚ ਚਲੇ ਗਏ। ਇਹ ਦੁਨੀਆ ਤਾਂ ਦੁੱਖ ਸੁੱਖ ਦਾ ਮੁਸਾਫਰਖਾਨਾ ਹੈ। ਜਿਨ੍ਹਾਂ ਨੇ ਦਰਸ਼ਨ ਪਾ ਲਏ, ਉਹ ਤਾਂ ਆਨੰਦ ਵਿੱਚ ਚਲੇ ਗਏ। ਸੋ ਇਸ ਸ਼ਬਦ ਤੋਂ ਸਿੱਖਿਆ ਲੈਂਦੇ ਹੋਏ ਆਓ ਗੁਰੂ ਮਹਾਰਾਜ ਦੇ ਚਰਨਾਂ 'ਚ ਅਰਦਾਸ ਬੇਨਤੀ ਅਰਜ਼ੋਈ ਕਰੀਏ ਕਿ ਜੋ ਸਵਾਸਾਂ ਦੀ ਪੂੰਜੀ ਰਹਿੰਦੀ ਹੈ, ਆਪਣੀ ਕਿਰਪਾ ਕਰਨ, ਇਹ ਮੋਹ ਮਾਇਆ ਤੋਂ ਦੂਰ ਕਰਨ ਲਈ ਨਿਗਾਹ ਸਵੱਲੀ ਕਰਨ, ਤਾਂ ਹੀ ਹੋ ਸਕਦੇ ਹਾਂ, ਨਹੀਂ ਤਾਂ ਨਹੀਂ ਹੋ ਸਕਦੇ। ਕਿਉਂਕਿ ਵਿਸ਼ੇ ਵਿਕਾਰ ਜਿਹੜੇ ਹੈ ਰੋਮ ਰੋਮ ਦੇ ਵਿੱਚ ਰਚੇ ਹੋਏ ਹੈ। ਓਨੇ ਸਰੀਰ ਦੇ ਰੋਮ ਨਹੀਂ ਜਿੰਨੇ ਕਿ ਬੰਦਾ ਪਾਪ ਕਰ ਬਹਿੰਦਾ ਹੈ। ਪਰ ਜੇਕਰ ਉਹਦੀ ਕਿਰਪਾ ਹੋ ਜਾਵੇ ਤਾਂ ਸਾਰੇ ਦੇ ਸਾਰਾ ਕੁਝ ਕੱਟਿਆ ਜਾਂਦਾ। ਸੋ ਉਹਦੀ ਕਿਰਪਾ ਲਈ ਅਰਦਾਸ ਕਰੀਏ, ਬੇਨਤੀ ਕਰੀਏ, ਅਰਜ਼ੋਈ ਕਰੀਏ, ਨਾਲ ਦੀ ਨਾਲ ਸ਼ੁੱਧ ਬਾਣੀ ਪੜ੍ਹਨ ਦਾ, ਉਚਾਰਨ ਦਾ ਉਹ ਕਿਰਪਾ ਕਰਨ। ਅਰਦਾਸ ਕਰਦੇ ਹੋਏ ਫਤਿਹ ਬੁਲਾਈਏ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।